ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਮਨਦੀਪ ਕੌਰ ਹੈ। ਮੈਂ ਜ਼ਿਲ੍ਹਾ ਮਾਨਸਾ, ਸ਼ਹਿਰ ਬੁਢਲਾਡਾ ਤੋਂ ਬਿਲੋਂਗ ਕਰਦੀ ਹਾਂ। ਮੈਂ 2023 ਵਿੱਚ ਆਈ ਭਰਤੀ 1746 ਕਾਂਸਟੇਬਲ ਦੀ ਐਜ਼ ਅ ਕਾਂਸਟੇਬਲ ਸਿਲੈਕਟ ਹੋਈ ਹਾਂ। ਮੇਰਾ ਬਚਪਨ ਤੋਂ ਹੀ ਸੁਪਨਾ ਸੀ ਕਿ ਮੈਂ ਬੈਲਟ ਫੋਰਸ ਜੁਆਇਨ ਕਰਾਂ ਤੇ ਇਹ ਸੁਪਨਾ ਮੇਰਾ ਮਾਨ ਸਰਕਾਰ ਨੇ ਪੂਰਾ ਕੀਤਾ ਹੈ। ਮੈਂ ਗ੍ਰੈਜੂਏਸ਼ਨ ਕੀਤੀ ਹੈ ਜੀ ਗੁਰੂ ਨਾਨਕ ਕਾਲਜ ਬੁਢਲਾਡਾ ਤੋਂ ਤੇ ਮੈਂ ਉਸ ਤੋਂ ਬਾਅਦ ਹੀ ਤਿਆਰੀ ਸ਼ੁਰੂ ਕਰ ਦਿੱਤੀ ਸੀ। ਮੈਂ ਸਾਡੇ ਪਰਿਵਾਰ ਵਿੱਚੋਂ ਪਹਿਲੀ ਲੜਕੀ ਭਰਤੀ ਹੋਈ ਹਾਂ। ਪਹਿਲਾਂ ਕੋਈ ਵੀ ਨਹੀਂ ਹੈ ਸਰਕਾਰੀ ਜੌਬ ਤੇ, ਤੇ ਸਾਨੂੰ, ਮੇਰੇ ਮਾਪਿਆਂ ਨੂੰ, ਮੈਨੂੰ ਬਹੁਤ ਖੁਸ਼ੀ ਹੈ ਕਿ ਭਗਵੰਤ ਮਾਨ ਸਾਹਿਬ ਨੇ ਸਾਡਾ ਇਹ ਸੁਪਨਾ ਪੂਰਾ ਕੀਤਾ। ਪਹਿਲਾਂ ਮੈਂ ਬਹੁਤ ਸੁਣਿਆ ਸੀ ਕਿ ਪੰਜਾਬ ਦੇ ਵਿੱਚ ਨੌਕਰੀ ਪ੍ਰਾਪਤ ਕਰਨ ਲਈ ਬਹੁਤ ਹੀ ਜ਼ਿਆਦਾ ਰਿਸ਼ਵਤ ਜਾਂ ਸਿਫਾਰਸ਼ ਵਗੈਰਾ ਚੱਲਦੀ ਸੀ, ਪਰ ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਹੈ, ਉਹਨਾਂ ਨੇ ਬਿਨਾਂ ਕਿਸੇ ਰਿਸ਼ਵਤ, ਬਿਨਾਂ ਕਿਸੇ ਸਿਫਾਰਸ਼ ਤੋਂ ਭਰਤੀਆਂ ਸ਼ੁਰੂ ਕੀਤੀਆਂ ਨੇ। ਉਹਨਾਂ ਦੇ ਵਿੱਚ ਹੀ ਮੇਰਾ ਮੌਕਾ ਮਿਲਿਆ ਮੈਨੂੰ ਭਰਤੀ ਹੋਣ ਦਾ। ਮੈਂ ਵੀ ਵਾਅਦਾ ਕਰਦੀ ਹਾਂ ਕਿ ਮੈਂ ਵੀ ਆਪਣੀ ਨੌਕਰੀ ਪੂਰੀ ਇਮਾਨਦਾਰੀ ਨਾਲ ਨਿਭਾਵਾਂਗੀ। ਹੁਣ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸੀਐਮ ਭਗਵੰਤ ਮਾਨ ਸਾਹਿਬ ਦਾ।
मेरा नाम अजय, मेरी एजुकेशन क्वालिफिकेशन है पोस्ट ग्रेजुएट इंग्लिश लिटरेचर। मैं सीएम साहब को एक बार फिर से धन्यवाद करना चाहूँगा, जिनकी ईमानदारी की वजह से ही आज हम इस मुकाम तक पहुँचे हैं, जिन्होंने हमको रोजगार दिया। और इसी ईमानदारी से मैं अपनी जॉब निभाऊंगा। पूरी सर्विस के दौरान कहीं भी कोई भी भ्रष्टाचार नहीं करूंगा।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਰਿਤਿਕ ਸ਼ਰਮਾ ਹੈ। ਮੈਂ ਸਭ ਨੂੰ ਇਹ ਦੱਸਣਾ ਚਾਹਾਂਗਾ ਕਿ ਅੱਜ ਮੈਂ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਇਆ ਹਾਂ। ਰਿਸਪੈਕਟਡ ਸੀਐਮ ਸਰਦਾਰ ਭਗਵੰਤ ਮਾਨ ਸਾਹਿਬ ਦਾ ਬਹੁਤ ਹੀ ਧੰਨਵਾਦ ਕਰਨਾ ਚਾਹਾਂਗਾ, ਜਿਨ੍ਹਾਂ ਦੀ ਸਦਕਾ ਅੱਜ ਮੈਂ ਭਰਤੀ ਹੋ ਸਕਿਆ ਹਾਂ। ਉਹਨਾਂ ਨੇ ਪੰਜਾਬ ਦੇ ਵਿੱਚ ਰਿਸ਼ਵਤ ਤੋਂ ਬਿਨਾਂ ਅਤੇ ਨਿਰਪੱਖਤਾ ਤੋਂ ਬਿਨਾਂ ਭਰਤੀ ਕੱਢਣ ਦਾ ਉਪਰਾਲਾ ਸ਼ੁਰੂ ਕੀਤਾ ਸੀ, ਜਿਸ ਦੇ ਤਹਿਤ ਮੈਂ ਭਰਤੀ ਹੋਇਆ ਹਾਂ। ਫਰਵਰੀ 2023 ਦੇ ਵਿੱਚ ਪੰਜਾਬ ਪੁਲਿਸ ਦਾ ਨੋਟੀਫਿਕੇਸ਼ਨ ਆਉਣ ਤੋਂ ਬਾਅਦ ਹੀ ਮੈਂ ਤਿਆਰੀ ਹੋਰ ਸ਼ੁਰੂ ਕਰ ਦਿੱਤੀ ਅਤੇ ਪੇਪਰ ਕਲੀਅਰ ਹੋਣ ਤੋਂ ਬਾਅਦ ਮੈਂ ਟ੍ਰਾਇਲ ਦੀ ਤਿਆਰੀ ਸ਼ੁਰੂ ਕੀਤੀ। ਟ੍ਰਾਇਲ ਕਲੀਅਰ ਹੋਣ ਤੋਂ ਬਾਅਦ ਫਿਰ ਮੇਰਾ ਮੈਰਿਟ ਲਿਸਟ 'ਚ ਨਾਮ ਆਇਆ। ਮੈਂ ਸਭ ਨੂੰ ਇਹ ਦੱਸਣਾ ਚਾਹਾਂਗਾ ਕਿ ਮੈਂ ਕਿਸੇ ਨੂੰ ਕੋਈ ਕਿਸੇ ਵੀ ਤਰ੍ਹਾਂ ਦੀ ਰਿਸ਼ਵਤ ਨਹੀਂ ਦਿੱਤੀ ਜਾਂ ਕਿਸੇ ਵੀ ਤਰ੍ਹਾਂ ਦੀ ਸਿਫਾਰਿਸ਼ ਨਹੀਂ ਦਿੱਤੀ। ਇਹ ਮੇਰਾ ਨਾਮ ਮੇਰੀ ਮਿਹਨਤ ਸਦਕਾ ਆਇਆ ਹੈ। ਸੀਐਮ ਭਗਵੰਤ ਮਾਨ ਸਾਹਿਬ ਦਾ ਬਹੁਤ ਹੀ ਧੰਨਵਾਦ ਕਰਨਾ ਚਾਹਾਂਗਾ, ਜਿਨ੍ਹਾਂ ਨੇ ਸਾਰੇ ਪੰਜਾਬ ਦੇ ਵਿੱਚ ਇਹ ਨਿਰਪੱਖ ਭਰਤੀ ਕਰਨ ਦਾ ਉਪਰਾਲਾ ਸ਼ੁਰੂ ਕੀਤਾ ਹੈ।